ਅੱਜ ਗੱਲ ਕਰਦੇ ਹਾਂ ਆਪਾਂ ਸ਼ੀਲੂ ਬਾਹੂ ਅਕਬਰਪੁਰ, ਸ਼ਾਜੀ ਸ਼ਕਰਪੁਰ, ਫਰਿਆਦ ਸ਼ਕਰਪੁਰ, ਜੱਗੂ ਹਾਕਮਵਾਲੀਆ, ਦੀਪ ਦਬ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਤੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਕਿੱਥੇ ਕਬੱਡੀ ਕੱਪ ਕਰਵਾਏ ਜਾਣਗੇ ਤੇ ਕਿਹੜੇ ਕਬੱਡੀ ਕੱਪ ਤੇ ਵੱਡੇ ਸੁਪਰਸਟਾਰ ਅੱਜ ਖੇਡਣਗੇ। ਅੱਜ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ ਪਿੰਡ ਜੇਠੂਕੇ, ਜ਼ਿਲ੍ਹਾ ਬਠਿੰਡਾ ਵਿੱਚ। ਅੱਜ ਇੱਥੇ ਵੱਡੇ ਸੁਪਰਸਟਾਰ ਪਹੁੰਚ ਰਹੇ ਆ। ਕਬੱਡੀ ਦੀ ਸਾਰੀ ਕਰੀਮ ਹੀ ਇੱਥੇ ਅੱਜ ਖੇਡੇਗੀ, ਜਿਵੇਂ ਕਿ ਅੱਜ ਸ਼ਕਰਪੁਰ ਦੀ ਟੀਮ ਵੀ ਪਹੁੰਚ ਰਹੀ ਹੈ ਇਸ ਕਬੱਡੀ ਕੱਪ ਤੇ। ਹੋਰ ਵੀ ਕਈ ਚੋਟੀ ਦੀਆਂ ਟੀਮਾਂ ਪਹੁੰਚ ਰਹੀਆਂ, ਰੁਪਿੰਦਰ ਦੋਦੇ ਵਰਗੇ, ਗਿੰਦੀ ਉਗੋਕੇ ਵਰਗੇ, ਹੋ ਸਕਦਾ ਇੱਥੇ ਚਿੱਤਪਾਲ ਚਿੱਟੀ ਵਾਲਾ ਵੀ ਪਹੁੰਚੇ ਅੱਜ। ਬਾਕੀ ਆਪਾਂ ਤੁਹਾਡੇ ਨਾਲ ਕਰਾਂਗੇ ਜਾਣਕਾਰੀ ਸਾਂਝੀ, ਜੁੜੇ ਰਹੋ ਵੀਡੀਓ ਦੇ ਨਾਲ। ਕਿਹੜੇ ਕਿਹੜੇ ਪਲੇਅਰ ਤੇ ਆਪਾਂ ਵੱਡੀ ਜਾਣਕਾਰੀ ਲਾਸਟ ਤੇ ਵੀਡੀਓ ਦੇ ਸਾਂਝੀ ਕਰਾਂਗੇ ਤੁਹਾਡੇ ਨਾਲ। ਅੱਜ ਕਿਹੜੇ ਕਿਹੜੇ ਵੱਡੇ ਸੁਪਰਸਟਾਰ ਪਹੁੰਚਣਗੇ ਇਸ ਕਬੱਡੀ ਕੱਪ ਤੇ, ਲਾਸਟ ਤੱਕ ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਵੀਰ ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ ਤੇ ਤੁਸੀਂ ਦੇਖ ਸਕੋ ਕਿਹੜੇ ਕਬੱਡੀ ਕੱਪ ਤੇ ਕਿਹੜੀਆਂ ਟੀਮਾਂ ਬਣੀਆਂ ਤੇ ਕਿਹੜੇ ਸੁਪਰਸਟਾਰ ਪਹੁੰਚ ਰਹੇ ਆ। ਆਪਾਂ ਰੋਜ਼ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ। ਬਾਕੀ ਕਈ ਵਾਰੀ ਮੌਕੇ ਤੇ ਇੱਕ ਅੱਧਾ ਪਲੇਅਰ ਚੇਂਜ ਵੀ ਹੋ ਜਾਂਦਾ, ਆਪਾਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ, ਕਿਉਂਕਿ ਕਈ ਵਾਰੀ ਪਲੇਅਰ ਦੀ ਮਜਬੂਰੀ ਬਣ ਜਾਂਦੀ, ਨਹੀਂ ਪਹੁੰਚਿਆ ਜਾਂਦਾ, ਕਈ ਵਾਰੀ ਪਲੇਅਰ ਬਦਲਣਾ ਪੈ ਜਾਂਦਾ ਟੀਮ ਨੂੰ, ਇਸੇ ਕਰਕੇ ਮਾਫੀ ਚਾਹੁੰਦੇ ਹਾਂ ਇੱਕ ਅੱਧਾ ਮੌਕੇ ਤੇ ਪਲੇਅਰ ਚੇਂਜ ਹੋ ਜੇ। ਬਾਕੀ ਆਪਾਂ ਨੂੰ ਜੋ ਕਮੇਟੀ ਦੇ ਪਲੇਅਰਾਂ ਵੱਲੋਂ ਜਾਣਕਾਰੀ ਮਿਲਦੀ, ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਜੇ ਆਪਾਂ ਗੱਲ ਕਰੀਏ ਅੱਜ ਜੇਠੂਕੇ ਪਹਿਲਾ ਇਨਾਮ ਦਿੱਤਾ ਜਾਵੇਗਾ ਇਕਹੱਤਰ ਹਜ਼ਾਰ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ ਇਕਵੰਜਾ ਹਜ਼ਾਰ ਰੁਪਏ। ਬੈਸਟ ਰੇਡਰ ਤੇ ਜਾਫੀ ਨੂੰ ਫੋਰ ਟਰੈਕਟਰਾਂ ਨਾਲ ਸਨਮਾਨਿਤ ਕੀਤਾ ਜਾਣਾ। ਅੱਜ ਮੋਡੀਫਾਈ ਵੀ ਸਿਰਾ ਕਰਵਾਏ ਹੋਏ ਆ ਫੋਰ ਟਰੈਕਟਰ ਜੇਠੂਕੇ ਵਾਲਿਆਂ ਨੇ। ਸਿਰੇ ਦੇ ਪਲੇਅਰ ਪਹੁੰਚ ਰਹੇ ਆ ਤੇ ਸਿਰੇ ਦੀਆਂ ਟੀਮਾਂ ਬਣ ਕੇ ਪੁੱਜ ਰਹੀਆਂ, ਜਿਵੇਂ ਕਿ ਜੱਗੂ ਹਾਕਮ ਵਾਲੀਆ ਵੀ ਪਹੁੰਚ ਰਿਹਾ, ਦੀਪ ਦਬੁਰਜੀ, ਸ਼ਾਜੀ ਸ਼ਕਰਪੁਰ, ਫਰਿਆਦ ਸ਼ਕਰਪੁਰ। ਬਾਕੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿਹੜੀਆਂ ਟੀਮਾਂ ਤੇ ਕਿਹੜੇ ਪਲੇਅਰ ਪਹੁੰਚ ਰਹੇ ਆ ਇਸ ਕਬੱਡੀ ਕੱਪ ਤੇ। ਬਾਕੀ ਆਪਾਂ ਦੋ ਕੁ ਘੰਟਿਆਂ ਤੱਕ ਤੁਹਾਡੇ ਨਾਲ ਨੌ ਕੁ ਵਜੇ ਵੀਡੀਓ ਪਾਵਾਂਗੇ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ, ਤੇ ਵੀ ਕਿਹੜੀਆਂ ਟੀਮਾਂ ਤੇ ਕਿਹੜੇ ਖਿਡਾਰੀ ਪਹੁੰਚ ਰਹੇ ਆ, ਪੱਕੀ ਜਾਣਕਾਰੀ ਕਲੀਅਰ ਕਰਕੇ। ਇਹ ਆਪਾਂ ਵੀਡੀਓ ਇੱਕ ਦਿਨ ਪਹਿਲਾਂ ਸ਼ਾਮ ਨੂੰ ਬਣਾਉਂਦੇ ਆ, ਇਸੇ ਕਰਕੇ ਕਈ ਵਾਰੀ ਅਗਲੇ ਦਿਨ ਮੌਕੇ ਤੇ ਪਲੇਅਰ ਚੇਂਜ ਹੋ ਜਾਂਦਾ, ਇਸੇ ਲਈ ਮਾਫੀ ਚਾਹੁੰਦੇ ਹਾਂ ਆਪਾਂ। ਜੋ ਆਪਾਂ ਨੌ ਵਜੇ ਵੀਡੀਓ ਪਾਵਾਂਗੇ, ਆਪਾਂ ਪਲੇਅਰਾਂ ਤੇ ਕਮੇਟੀ ਦੋਨਾਂ ਤੋਂ ਕਨਫਰਮ ਕਰਕੇ ਫਿਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਆਪਾਂ ਅੱਜ ਕਰਦੇ ਹਾਂ ਗੱਲ।
ਹਾਂਜੀ ਮਿੱਤਰੋ, ਜੇ ਆਪਾਂ ਜੇਠੂਕੇ ਦੇ ਕਬੱਡੀ ਕੱਪ ਤੇ ਪਹੁੰਚ ਰਹੇ ਖਿਡਾਰੀ ਪਲੇਅਰਾਂ ਬਾਰੇ ਗੱਲ ਕਰੀਏ, ਇੱਥੇ ਖਿਡਾਰੀ ਪਹੁੰਚ ਰਿਹਾ ਸ਼ਾਜੀ ਸ਼ਕਰਪੁਰ, ਫਰਿਆਦ ਸ਼ਕਰਪੁਰ, ਸ਼ੀਲੂ ਬਾਹੂ ਅਕਬਰਪੁਰ, ਰੁਪਿੰਦਰ ਦੋਦਾ, ਕਾਕਾ ਸ਼ਕਰਪੁਰ, ਦੀਪ ਦਬੁਰਜੀ, ਜੱਗੂ ਹਾਕਮ ਵਾਲਾ, ਜੋਤਾ ਮਹਿਮਦਵਾਲ, ਅੰਬਾ ਸੁਰ ਸਿੰਘ ਹੋ ਸਕਦਾ ਪੰਜਾਹ ਪਰਸੈਂਟ ਖੇਡੇ।
ਚਿੱਤਪਾਲ ਚਿੱਟੀ ਵਾਲਾ ਵੀ ਕਹਿੰਦੇ ਆ ਪੰਜਾਬ ਦੇ ਕਬੱਡੀ ਕੱਪਾਂ ਤੇ ਵਾਪਸੀ ਕਰ ਰਿਹਾ ਕੱਲ੍ਹ ਨੂੰ ਇਸ ਕਬੱਡੀ ਕੱਪ ਤੇ। ਆਪਾਂ ਕਮੇਟੀ ਵੱਲੋਂ ਇਨਫੋਰਮੇਸ਼ਨ ਮਿਲੀ ਆਪਾਂ ਨੂੰ। ਚਿਰਾਗਦੀਨ ਮਈਆਂ ਵਾਲਾ, ਗਿੰਦੀ ਉਗੋਕੇ, ਸੋਨੀ ਫੱਕਰ ਝੰਡਾ, ਫੂਲਾ ਸ਼ੂਸ਼ਕ, ਹੋਰ ਵੀ ਚੋਟੀ ਦੇ ਕਈ ਸੁਪਰਸਟਾਰ ਇਸ ਕਬੱਡੀ ਕੱਪ ਤੇ ਪੁੱਜ ਰਹੇ ਆ। ਬਾਕੀ ਆਪਾਂ ਕਰਦੇ ਹਾਂ ਇੱਕ ਟੀਮ ਦੀ ਜਾਣਕਾਰੀ ਸਾਂਝੀ ਤੁਹਾਡੇ ਨਾਲ, ਉਸ ਟੀਮ ਵਿੱਚ ਕਿਹੜੇ-ਕਿਹੜੇ ਸੁਪਰਸਟਾਰ ਖੇਡਣਗੇ। ਬਾਕੀ ਟੀਮਾਂ ਦੀ ਆਪਾਂ ਸੁਬਾਹ ਤੁਹਾਡੇ ਨਾਲ ਕਲੀਅਰ ਕਰਕੇ ਜਾਣਕਾਰੀ ਨੌ ਕੁ ਵਜੇ ਦੇ ਨੇੜੇ ਤੇੜੇ ਆਪਾਂ ਤੁਹਾਡੇ ਨਾਲ ਜਾਣਕਾਰੀ ਕਰਾਂਗੇ ਸਾਂਝੀ, ਵੀਡੀਓ ਪਾ ਦਾਂਗੇ ਨੌ ਕੁ ਵਜੇ ਸਾਰੀਆਂ ਟੀਮਾਂ ਤੇ ਖਿਡਾਰੀ ਕਲੀਅਰ ਕਰਕੇ ਕਿਹੜੀਆਂ-ਕਿਹੜੀਆਂ ਟੀਮਾਂ ਬਣੀਆਂ ਜੇਠੂਕੇ ਦੇ ਕਬੱਡੀ ਕੱਪ ਤੇ। ਹਾਂਜੀ ਮਿੱਤਰੋ, ਆਪਾਂ ਸ਼ਕਰਪੁਰ ਦੀ ਟੀਮ ਦੀ ਗੱਲ ਕਰੀਏ, ਸ਼ਕਰਪੁਰ ਵਿੱਚ ਖੇਡੇਗਾ ਸ਼ਾਜੀ ਸ਼ਕਰਪੁਰ, ਫਰਿਆਦ ਸ਼ਕਰਪੁਰ, ਮਲੂਕ ਅਲੀ ਸ਼ਕਰਪੁਰ, ਕਾਕਾ ਸ਼ਕਰਪੁਰ, ਦੀਪ ਦਬੁਰਜੀ, ਜੱਗੂ ਹਾਕਮ ਵਾਲਾ, ਜੋਤਾ ਮਹਿਮਦਵਾਲ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਜੇਠੂਕੇ ਜ਼ਿਲ੍ਹਾ ਬਠਿੰਡਾ ਦੇ ਕਬੱਡੀ ਕੱਪ ਤੇ। ਬੈਸਟਾਂ ਨੂੰ ਫੋਰਡ ਛੱਤੀ ਸੌ ਦਿੱਤੇ ਜਾਣੇ ਮਿੱਤਰੋ, ਸਿਰੇ ਦੇ ਤਿਆਰ ਕਰਵਾਏ ਆ ਫੋਰਡ ਛੱਤੀ ਸੌ ਟਰੈਕਟਰ। ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਦੀ ਜਾਣਕਾਰੀ? ਬਾਕੀ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਕਰਦੇ ਹਾਂ ਟੀਮਾਂ ਦੀ ਜਾਣਕਾਰੀ ਤੇ ਪਲੇਅਰਾਂ ਦੀ, ਕਿਹੜੀਆਂ ਟੀਮਾਂ ਵਿੱਚ ਕਿਹੜੇ ਪਲੇਅਰ ਖੇਡਣਗੇ ਜੇਠੂਕੇ ਦੇ ਕਬੱਡੀ ਕੱਪ ਤੇ। ਦੋ ਕੁ ਘੰਟਿਆਂ ਤੱਕ ਆਪਾਂ ਕਰਦੇ ਹਾਂ ਜਾਣਕਾਰੀ ਸਾਂਝੀ। ਧੰਨਵਾਦ ਜੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।